ਤੇ ਲਓ ਵੀ ਮਿੱਤਰੋ, ਸਮਾਨ ਸਾਰਾ ਸਾਂਭਿਆ ਗਿਆ ਵਾ। ਟਰਾਲੀ ਅਸੀਂ ਬੜੀ ਮੁਸ਼ੱਕਤਾਂ ਨਾਲ ਕੱਢੀ ਹੈ, ਸਾਨੂੰ ਚੇਤਾ ਭੁੱਲ ਗਿਆ ਵੀਡੀਓ ਬਣਾਉਣ ਦਾ। ਨਵਾਣਾ ਜੀ ਉਹਨਾਂ ਨੇ ਸਾਰਾ ਸਮਾਨ ਸਾਂਭ ਦਿੱਤਾ ਵਾ, ਚੇਤਾ ਹੀ ਭੁੱਲ ਗਿਆ। ਦੇਖੋ ਖਲਾਰਾ ਪਾਇਆ ਪੂਰਾ, ਮਸਾਂ ਹੀ ਟਰਾਲੀ ਨਿਕਲੀ ਆ, ਜੇ ਬੈਕ ਕਰਦੇ ਤਾਂ ਬਹਿ ਜਾਣੀ ਸੀ। ਤੇ ਹੁਣ ਉਹ ਬਾਬਿਆਂ ਦੀ ਗੱਡੀ ਆ ਗਈ ਆ ਤੇ ਉਹ 'ਚ ਬਾਲਣ ਲੋਡ ਕਰਨਾ ਵਾ। ਇੱਕ ਆਪਣਾ ਮੋਟਰਸਾਈਕਲ ਰਹਿੰਦਾ ਹੁਣ, ਤੇ ਹੁਣ ਬਾਲਣ ਲੱਦ ਕੇ ਤੇ ਫੇਰ ਚੱਲਦੇ ਆ। ਆਪਣੇ ਬਲਾਪਰੀ ਡਰਾਈਵਰ ਨੇ ਕੱਢੀ ਆ ਬਾਹਰ ਟਰਾਲੀ, ਘੈਂਟੀ ਡਰਾਈਵਰ ਨੇ। ਕੁਛ ਨਹੀਂ ਲੈਣਾ, ਉਹ ਮੁੜ ਕੇ ਬਹਿ ਜਾਂਦਾ ਟਰਾਲੀ, ਤਾਂ ਰੱਖਿਆ।
ਜਾਣਦੇ ਜਾਣਦੇ ਬਰੋ ਕੱਲ ਨੂੰ
ਉਹ ਥੱਲੇ ਵੱਜਣ ਲੱਗੇ ਸੀ, ਉਹ
ਵੱਜ ਗਿਆ।
ਸ਼ੀਸ਼ੇ ਸ਼ੀਸ਼ੇ ਬਾਹਰ ਤੋਂ ਬੰਦੇ ਸਾਡੇ ਗੱਡੀ ਮਾਰ ਦੇਣ ਲੱਗੇ। ਤੇ ਮੋਟਰਸਾਈਕਲ ਰਹਿ ਗਿਆ ਆਪਣਾ, ਹੁਣ ਇਹ ਲੋਡ ਕਰਨਾ।
ਗਾਂ ਵੇਲਾ ਬਾਈ ਤਾਂ ਰੇਤਾ ਪਾ ਕੇ ਜਾਇਆ ਕਰਨੀ ਉੱਪਰ।
ਬਸ ਬਾਈ ਬਸ ਬਸ ਲੱਗ ਜਾਂਦਾ ਇੱਥੇ ਰੱਖ ਦੇ।
ਬਸ ਚਲੋ ਜੀ ਸੇਵਾਦਾਰੋ ਲੱਗ ਜਾਓ, ਮੈਂ ਤੁਹਾਡੀ ਵੀਡੀਓ ਬਣਾਉਣਾ ਸਾਰਿਆਂ ਦੀ, ਤੁਹਾਡੀ ਵੀਡੀਓ ਬਣਾਉਣਾ ਮੈਂ ਸਾਰਿਆਂ ਦੀ।
ਨਹੀਂ ਨਹੀਂ ਭਾਈ ਨੂੰ ਫੜਾ ਦੇ ਤੂੰ।
ਆਹ ਲੱਦੋ ਪਹਿਲਾਂ ਸੁੱਕਾ ਸੁੱਕਾ ਇੱਥੋਂ। ਮੈਂ ਕਿਹਾ ਇਹਨਾਂ ਨੂੰ, ਮੈਂ ਕਿਹਾ ਬਾਲਣ
ਸੁੱਕਾ ਗਿੱਲਾ ਸਾਰਾ ਛੱਡ ਦੋ, ਬਾਬੇ ਨੇ ਆਪੇ ਸੁਕਾ ਲੈਣਾ।
ਆਹ ਤੇ ਵੀਰੇ ਸੁੱਕੀ ਜਾਊ, ਆਨੰਦਪੁਰ ਲੈ ਜਾਣਗੇ।
ਹਾਂ
ਉਹਨਾਂ ਲੱਗੀ ਹੋ ਜਾਂਦਾ ਸੁੱਕਾ ਕਿੱਦਾਂ ਫਿਰ।
ਜੀ ਹਾਂਜੀ, ਉਹ ਲਸਣ ਵੀ ਤੇ ਨਾਲੇ ਉਹ ਦੂਜਾ ਅਦਰਕ ਵੀ ਦੇ ਦੇਣ।
ਅੱਜ ਕੱਲ੍ਹ ਲੈ ਆਂਦਾ ਸੀ ਲਸਣ, ਮੈਂ ਕਿਹਾ ਨਹੀਂ ਆ ਖਰੇ।
ਉਹ ਗਿਆਨੀ ਹੁਣ ਦੱਸਿਆ ਨਹੀਂ ਲਸਣ।
ਬਈ ਗਿੱਲਾ ਬਹੁਤ ਆ।
ਤੇ ਉਹ ਪੌੜੀ ਪੂੜੀ ਵੀ ਰੱਖੀ ਆ, ਉਹ ਵੀ ਚੱਕਣੀ ਵਾਲਾ ਮੋਟਰਸਾਈਕਲ ਰਹਿ ਗਿਆ। ਤੇ ਹੁਣ ਆਪਾਂ ਲੱਦ ਲਈ, ਸੇਵਾ ਕਰਾ ਲਈਏ ਨਾਲ ਸਿੰਘਾਂ ਦੇ ਮਾੜੀ ਮੋਟੀ। ਤੇ ਇਹ ਆਪਾਂ ਰਿਕਸ਼ਾ ਵਾਲੀ ਬਾਲਣ ਬਾਬਿਆਂ ਨੂੰ ਦੇ ਜਾਈਦਾ ਵਾ। ਤੇ ਮਿੱਤਰੋ ਮੀਂਹ ਫੇਰ ਆ ਗਿਆ ਵਾ। ਹੁਣ ਦੇਖੋ ਕੈਮਰੇ ਦੇ ਛਿੱਟੇ ਤੁਹਾਨੂੰ ਨਹੀਂ ਦਿਸਦੇ ਹੋਣੇ ਉਦਾਂ, ਪਰ ਬਰੀਕ ਬਰੀਕ ਜਿਹੀਆਂ ਕਣੀਆਂ ਡਿੱਗਣ ਲੱਗ ਪਈਆਂ। ਇੱਕ ਗਲਾ ਬਹੁਤ ਖਰਾਬ ਆ। ਤੇ ਬਾਲਣ ਤਕਰੀਬਨ ਸਿੰਘ ਲੱਦ ਹੀ ਦੇਣ ਲੱਗੇ ਆ। ਆਹ ਇੱਥੋਂ ਦੀ ਗਾਹ ਪਾਇਆ ਪਿਆ ਆ। ਇਸ ਟਰਾਲੀ ਬਹਿ ਹੀ ਚੱਲੀ ਸੀ, ਮੈਂ ਤਾਂ ਸ਼ਾਟ ਲੈਣਾ ਭੁੱਲ ਗਿਆ ਮੈਂ। ਸਾਡੀ ਟੈਨਸ਼ਨ ਸੀਗੀ ਤੇ ਸਾਨੂੰ ਟੈਨਸ਼ਨ ਸੀਗੀ ਬਹਿ ਨਾ ਜਾਵੇ, ਕਿਉਂਕਿ ਤਾਜ਼ੀ ਮਿੱਟੀ ਪਾਈ ਸੀਗੀ। ਇਹ ਦੇਖ ਲਓ, ਆਹ ਮੈਂ ਕਿਹਾ ਕੰਧ ਢੱਠ ਜਾਣੀ ਆ, ਟਰਾਲਾ ਆਉਣ ਲੱਗਾ। ਇੱਕ ਟਰਾਲਾ ਵੀ ਆਪਣਾ ਅੱਠ ਫੁੱਟ ਚੌੜਾ ਵਾ। ਇੱਥੋਂ ਫਿਰ ਰੇਸ ਦੇ ਗਏ, ਐਨ ਨਿਕਲ ਗਈ ਟਰਾਲੀ ਪੂਰੀ ਜ਼ੋਰ ਨਾਲ। ਤੇ ਇੱਕ ਗੱਲ ਹੋਰ ਚੇਤੇ ਆ ਗਈ, ਇਹਦੇ ਪਿੱਛੇ ਹਥੌੜਾ ਸਿੱਟਿਆ ਵਾ ਕਰਨ ਨੇ। ਕਰਨ ਭਾਜੀ ਇਹਦੇ ਪਿੱਛੇ ਕੀ ਸਿੱਟਿਆ ਵਾ? ਚਲੋ ਇਹਨੇ ਇੱਟਾਂ ਦੇੜਦਾ ਸੀ, ਇਹਨੇ ਹਥੌੜਾ ਸਿੱਟਤਾ ਇੱਥੇ ਸਿੰਘ ਨੇ। ਲੋਟ ਨਹੀਂ ਆ ਰਿਹਾ ਇਕੱਲੇ ਕੋ ਕੰਮ, ਗਿੱਲਾ ਹੋ ਗਿਆ, ਭਾਰਾ ਬੜਾ ਹੋ ਗਿਆ ਵਾ।
ਤੇ ਥੋੜਾ ਆਪਣਾ ਇਸ ਚੱਕਿਆ ਨਹੀਂ, ਦੋ ਦਿਨ ਹੋ ਗਏ ਤੁਹਾਨੂੰ ਥੋੜਾ ਲੱਭ ਕੇ ਮਿਲਦੇ ਆ। ਤੇ ਅੱਜ ਵੀ ਮੇਲਾ ਕਾਫੀ ਭਰਿਆ ਵਾ, ਸ਼ਹੀਦੀ ਜੋੜ ਮੇਲਾ। ਥੋੜਾ ਸਾਨੂੰ ਫੇਰ ਨਹੀਂ ਲੱਭਣ ਡਿਆ ਇੱਥੇ, ਪਤਾ ਨਹੀਂ ਕਿੱਥੇ ਚਲ ਗਿਆ। ਓਏ ਕਰਨ ਇੱਥੇ ਤਾਂ ਹੈ ਨਹੀਂ ਓਏ, ਓਏ ਥੋੜਾ ਲੱਭਾ ਨਹੀਂ ਓਏ। ਤੇ ਆਪਾਂ ਹੁਣ ਚੱਲੇ ਬਾਬਿਆਂ ਕੋ, ਟਰਾਲੀ ਗੱਡੀ ਕਢਾ ਦਈਏ ਬਾਬਿਆਂ ਦੀ। ਚਲੋ ਭਾਜੀ। ਓਏ
ਝੋਕਿਆਂ ਨਹੀਂ ਇਹਨਾਂ ਨੂੰ।
ਹੂੰ ਡਾਲਾ ਤਾਂ ਨਹੀਂ ਖੁੱਲ ਗਿਆ ਮਗਰ? ਉਹ ਜੀ ਮੋਟਰਸਾਈਕਲ ਦੀ ਵਾਰੀ ਆ ਗਈ ਆ। ਇਹ ਤੇ ਸੰਤਰੇ ਖਾਣ ਡੇ, ਉੱਤੋਂ ਮੀਂਹ ਪੈਣ ਡਿਆ ਵਾ। ਸੰਤਰਾ ਮੁੰਡਾ ਖਾਣ ਡਿਆ, ਸੰਤਰੀ ਪਰਨਾ ਬੰਨਣ ਡਿਆ ਵਾ। ਤੇ ਮੋਟਰਸਾਈਕਲ ਲੱਦ ਦਈਏ। ਉਹ ਗਿਆਨੀ ਫੜ ਓਏ, ਮੋਟਰਸਾਈਕਲ ਲੱਦੀਏ।
ਚੱਕੋ ਯਾਰ।
ਗਿਆਨੀ ਫੜੀ ਆ ਓਏ।
ਆ ਲੈ ਫੜ ਓਏ।
ਕੀ ਆ ਇਹ?
ਪੂਣ ਮਾ।
ਓਹ ਮੇਰੀ ਜਾਨ ਛੁੱਟ ਗਈ। ਲਓ ਜੀ ਗੁਰਮੁਖ ਪਿਆਰਿਓ, ਮੋਟਰਸਾਈਕਲ ਲੱਗੇ ਚਾੜਨ, ਬਾਹਰ ਮੀਂਹ ਪੈਂਦਾ, ਆਪਾਂ ਅੰਦਰ ਹੋ ਚੱਲਦੇ ਆ। ਆਹ ਪਤਾ ਨਹੀਂ ਕਿਹਦੀ ਜੈਕਟ ਜੂਕਟ ਇੱਥੇ ਥੱਲੇ ਸਿੱਟੀ ਹੋਈ ਆ, ਇਹ ਆਪਾਂ ਨੂੰ ਹੁਣ ਪਿੰਡ ਜਾ ਕੇ ਪਤਾ ਲੱਗੂ ਕੌਣ ਕਿਹਦੀ ਆ। ਉਹ ਲੱਗੇ ਜਾਂਦੇ ਮੁੰਡੇ ਲੱਦਣ ਮੋਟਰਸਾਈਕਲ। ਜਾਣ ਦਿਓ ਸਿੰਘੋ ਬਾਈ,
ਆਉਣ ਦੋ, ਆਉਣ। ਓਏ ਗੱਦਾ ਚੱਕ, ਗੱਦਾ ਚੱਕ।
ਸਿੰਘੋ ਗੱਦ ਜਾਣ ਦਿਓ ਸਿੰਘੋ, ਜਾਣ ਦਿਓ ਬਈ। ਕਮਲ ਤੂੰ ਪਿੱਛੇ ਹੋ ਜਾ, ਪਿੱਛੇ।
ਆ ਪਏ ਆ।
ਲੈ ਉਹ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਕਰੋ, ਵਾਹਿਗੁਰੂ ਵਾਹਿਗੁਰੂ ਜੀ।
ਬਾਅਦ ਚ ਨਹੀਂ ਪਿਆ ਸੀ
ਆਹ ਦੇਖੋ ਜੀ ਮੁੰਡੇ ਦੇ ਬੂਟ ਲੱਭ ਗਏ ਆ।
ਬਹੁਤ।
ਮੈਂ ਵੀ ਉਦੋਂ ਦਾ ਇਦਾਂ ਹੀ ਆ। ਉਹ ਮੈਨੂੰ ਕੀ ਪਤਾ ਸੀ ਭਾਈ ਦੀਆਂ ਵਾ।
ਹੈ ਕਰਮਿਆ ਹੁਣ ਮੋਟਰਸਾਈਕਲ ਤੇ
ਆਪਣਾ ਰਿਸ਼ਤੇਦਾਰ ਆ, ਰਿਸ਼ਤੇਦਾਰ, ਰਿਸ਼ਤੇਦਾਰ, ਰਿਸ਼ਤੇਦਾਰ ਆਪਣਾ।
ਇਹ ਪਤਾ ਸੀ ਵੀ ਆਪਣੀਆਂ ਨਹੀਂ ਹੈਗੀਆਂ ਤੂੰ ਤੇਰਾ ਲਾ ਦਈਏ। ਇਹ ਤਾਂ ਪਤਾ ਹੀ ਸੀਗਾ ਮੇਰੀਆਂ ਨਿਕਲੀਆਂ।
ਮਾਨਤਾਨ, ਮਾਨਤਾਨ ਕਰ ਲੈਂਦਾ
ਮੈਂ ਕਿਹਾ ਹੁਣ ਮੋਟਰਸਾਈਕਲ ਤੇ ਬਾਹਰ ਅੰਦਰ ਜਾਂਦੇ ਜਾਂ ਆਉਂਦੀ ਵਾਰ ਰਵੀ ਵਾਲੀ ਕੈਂਪਰ ਲੈ ਆਉਣੀ, ਉੱਥੋਂ ਲਿਆ ਕੇ ਦਿੰਦੇ ਆ।
ਨਾ, ਉਹਦੇ ਮਗਰ ਡਿੱਗੀ ਬਣਵਾ ਲਵੇ, ਐ ਸਿੱਧੇ ਜਿਹੇ ਕਰਕੇ ਮਗਰ।
ਲਿਆਉਣੀ ਪਿਆ ਕਰਨੀ ਗੱਡੀ ਯਾਰ।
ਹਾਂ ਓਏ ਓਏ ਯਾਰ ਇਹਨਾਂ ਨੂੰ,
ਉਹ ਸੋਨੂ ਦਾ ਫੋਨ ਚਾਰਜ ਕਰਨਾ, ਪਾਵਰ ਬੈਂਕ ਦਿਓ ਯਾਰ।
ਮੋਟਰਸਾਈਕਲ ਤੇ ਮਸਾਂ ਹੀ ਆਉਂਦੀ ਸੀ ਤੇ ਗਾਂ ਗੱਡੀ ਨਾ ਉਤਰਨੀ ਆ।
ਓਏ ਆ ਕੀ ਇਹਦੇ ਵਿੱਚ?
ਨਾਲੇ ਉੱਤੇ ਸਮਾਨ ਦੇ ਕੇ ਆਂਦਾ ਵਾ।
ਬਾਬਾ ਸੰਤਰਾ ਤਾਂ ਫੜਾ ਇੱਕ।
ਓਏ ਕਿੱਥੇ ਖੜਾ ਤੂੰ ਯਾਰ? ਤੂੰ ਥੱਲੇ ਦਾਂ ਦੇ ਲੈ, ਕੀ ਪਿਆ
ਅੰਨੇ ਹੋਏ ਫਿਰਦੇ ਆ ਹੈ
ਇਹ ਦੇਖ ਅਖਬਾਰ ਪਾਲਾ ਇਹਦੇ ਉੱਤੇ, ਮਿੱਟੀ ਵਿੱਚ ਵੜੀ ਜਾਣੀ, ਕਿਹੜਾ ਕਵਰ ਕੀਤਾ ਹੁੰਦਾ।
ਭਰਾਵਾ ਤੁਸੀਂ ਯਾਰ ਕੀ ਕਰਦੇ ਦੋਵੇਂ, ਤੁਸੀਂ ਹਿੱਲੇ ਹੀ ਫਿਰਦੇ ਹੋ। ਤਾਂ ਮੈਂ
ਇਹ ਨਗਰ ਕੀਰਤਨ ਤੇ ਇਹੀ ਚੱਲਣੇ ਗਿਆਨੀ, ਉਹਨੇ ਤਾਂ ਨਹੀਂ ਖਾਣੇ, ਆਪਾਂ ਖਾਣੇ ਆ।
ਉਹ ਮੈਂ ਦੇਖਿਆ ਨੀ, ਮੈਂ ਧਿਆਨ ਹੀ ਨਹੀਂ ਮਾਰਿਆ।
ਕਹਿੰਦਾ ਜੀ ਕੀ ਨਗਰ ਕੀਰਤਨ ਤੇ ਚੱਲਣੀ ਕਿ ਰਿਆਟੀ ਖਾਣੇ? ਪਕੌੜਾ ਚਲਾ ਦੇਣਾ ਇਹਦਾ ਪਕੌੜਾ ਆਪਾਂ, ਬ੍ਰੈਡ ਪਕੌੜੇ।
ਸੰਤਰੇ ਵਾਲਾ ਕਿਹੜਾ ਸੀ ਬਈ?
ਬਰਲਾਬ ਤੇ ਲੈ ਗਿਆ।
ਸੈੱਟ ਆ ਜੀ।
ਓਏ
ਸੈੱਟ ਦਾ ਲੱਗਦਾ ਨਾ ਹੋਵੇ ਤਾਂ।
ਮੱਲੀ ਵਾਂਗੂ ਪੰਜ ਛੇ ਖੜਾ ਕੇ ਇੱਕ ਤਰ੍ਹਾਂ ਮਿੱਠੇ ਮੂੰਹ ਹੈ
ਹੁਣ ਮੇਰਾ ਭਰਾ ਹਨਾ ਐ ਤਸੱਲੀ ਕਰ ਲਓ ਗੱਦਿਆਂ ਦੀ। ਆ ਪੀਪੇ ਜੇ ਲਾਓ ਥੱਲੇ, ਤੇਲ ਵਾਲੇ ਨਹੀਂ ਲਿਜਾਣੇ।
ਬਾਬੇ ਨੇ ਕਿੱਥੋਂ ਦਿੰਦੇ?
ਸੋਨੂ ਕਹਿੰਦਾ ਲੈ ਜਾਣੇ ਆ।
ਸੋਨੂ ਕਹਿੰਦਾ ਜਾਣ।
ਨਹੀਂ ਯਾਰ, ਡੋਲ ਡੋਲ ਲਿਜਾਣੇ, ਖਾਲੀ ਸਿੱਟੋ ਇੱਥੇ, ਗਾਣਾ ਦੇ ਦੇਣਾ ਤੇਲ।
ਉਹ ਮੈਂ ਕਿਹਾ ਬਣਾ ਲਾਂਗੇ, ਗੁੱਲੇ ਲਾ ਲਾਂਗੇ।
ਉਹ ਨਹੀਂ, ਬਹੁਤ ਪੀਪੇ ਉੱਥੇ ਖਾਲੀ ਬਹੁਤ ਆ ਭਰੇ ਆ, ਤੇਲ ਵਾਲੇ ਸੈੱਟ ਤੋਂ ਥੱਲੇ।
ਓਏ ਹੈਗੇ ਆ।
ਲਓ ਵਾਹਿਗੁਰੂ ਜੀ, ਛਕੋ ਪ੍ਰਸ਼ਾਦ ਜੀ।
ਆ ਤੇਲ ਵਾਲਾ ਇੱਕ ਤਾਂ
ਸੰਤਰਾ ਵਾਹਿਗੁਰੂ, ਸੰਤਰਾ ਜੀ।
ਆ ਸੋਨੂ ਬਾਈ,
ਵਾਹਿਗੁਰੂ ਜੀ, ਸੰਤਰਾ ਜੀ।
ਮੈਂ ਕਿਹਾ ਤੇਰੇ ਜੋਗੇ ਲੱਦੇ ਨਾ।
ਤੇ ਹਾਂਜੀ ਮਿੱਤਰੋ, ਸੰਗਤ ਪੂਰੀ ਹੋ ਗਈ ਆਪਣੀ ਤੇ ਚਾਲੇ ਪਾਉਣ ਲੱਗੇ ਤਾਂ ਆਪਾਂ ਗਾਰੇ ਦਾ ਕਰਕੇ ਪਰਾਂ ਜਾਣਾ ਨੇਗਾ। ਤੇ ਉਹ ਅਮਰੀਕ ਸਿੰਘ ਜੀ ਬੈਠੇ ਆ ਇੱਧਰ, ਸੰਗਤ ਪੈਰ ਧੋਈ ਜਾਂਦੇ, ਆਪਾਂ ਵੀ ਧੋ ਲਏ, ਫੇਰ ਗੰਦੇ ਹੋ ਗਏ, ਫੇਰ ਧੋਵਾਂਗੇ ਇੱਕ ਵਾਰੀ। ਆ ਆਪਣੇ ਦੋ ਡਰਾਈਵਰ ਨੇਗੇ, ਇੱਕ ਡਰਾਈਵਰ ਇੱਕ ਨਾਲ ਕੰਪਾਊਂਡਰ ਵਾ। ਕੰਪਾਊਂਡਰ ਹੁੰਦਾ ਕੀ ਹੁੰਦਾ? ਕੰਡਕਟਰ ਹੁੰਦਾ ਡਰਾਈਵਰ ਨਾਲ, ਕੰਪਰੇਟਰ ਕੰਪਰੇਟਰ ਚੱਲ ਜੋ ਵੀ ਹੈਗੇ ਸਮਝ ਲਓ ਆਪੀ, ਆਪਰੇਟਰ। ਲਓ ਜੀ, ਸੰਗਤਾਂ ਨੇ ਚਾਲੇ ਪਾ ਲਏ ਹੁਣ, ਜਕਾਰਾ ਲਾ ਦਿਓ ਇੱਕ ਵਾਰੀ। ਬਾਬਾ ਸੁੱਖ ਰੱਖਿਆ, ਆਪਾਂ ਆਉਂਦੇ ਸਾਲ ਫੇਰ ਆਵਾਂਗੇ ਤੇ ਮਹਾਰਾਜ ਕਿਰਪਾ ਕਰੇ ਸਾਰਿਆਂ ਤੇ। ਹੱਲੇ ਵੀ ਦੇਖੋ ਸੰਗਤ ਆਈ ਜਾਂਦੀ ਆ। ਆ ਆਪਣੀ ਬੱਸ ਰਹਿ ਗਈ ਢਾਲੀਵਾਲ, ਆਪਣੀ ਬੱਸ ਖੜੀ ਸੀ ਹੋਈ ਢਾਲੀਵਾਲ ਬੱਸ ਖੜੀ ਸੀ ਮੂਹਰੇ ਤੇ ਥੋੜੇ ਹੀ ਆ ਲੋਕੀ ਜਾਣਦੇ, ਪਰ ਮੀਂਹ ਨੇ ਬਹੁਤ ਕੰਮ ਖਰਾਬ ਕਰਤਾ। ਤੇ ਸੋ ਰਾਹ ਜਿਹੜੇ ਸ਼ਾਟ ਲਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ। ਤੇ ਹੁਣ ਆਪਾਂ ਬਹਿ ਜਾਈਏ ਕਿਉਂਕਿ ਡਰ ਲੱਗਾ ਕੁੰਡਿਆਂ ਤੇ ਡਿੱਗਣਾ ਨਹੀਂਗਾ ਆਪਾਂ।
ਜੀ ਸਿੰਘ ਪਹੁੰਚ ਚੁੱਕਿਆ, ਮੰਜੀ ਸਾਹਿਬ ਪਹੁੰਚ ਚੁੱਕਿਆ ਸਿੰਘ ਆਪਣੇ। ਕਰੋ ਚੈੱਕ, ਮੰਜੀ ਸਾਹਿਬ ਪਹੁੰਚ ਗਿਆ ਸਿੰਘ। ਟਰਾਲੀ ਆਪਣੀ ਜਿਹੜੀ ਆ ਉਹ ਲੱਗ ਗਈ ਆ ਤੇ ਵਾਰੋ ਵਾਰੀ ਸਿੰਘ ਉਤਰ ਰਹੇ ਨੇ। ਆਪਣੇ ਦੂਜੇ ਸਿੰਘ ਪਹਿਲਾਂ ਦੇ ਪਹੁੰਚੇ ਹੋਏ ਆਪਣੇ ਨਾਲੋਂ, ਤੇ ਅੱਧੇ ਕੁ ਸਿੰਘ ਆਪਣੇ ਆ ਦੇ ਹਜੇ ਉਤਰਦੇ ਫਿਰਦੇ ਆ।
ਓਏ ਕਿੱਥੇ ਤੁਹਾਨੂੰ ਪਵਾਏ?
ਤੇ ਹਾਂਜੀ ਖਾਲਸਾ ਜੀ, ਵਾਹਿਗੁਰੂ ਜੀ।
ਤੁਹਾਨੂੰ ਹੋਏ ਪੈ ਗਏ ਤੁਹਾਨੂੰ। ਓਏ ਬਹੁਤ ਪਵਾਉਂਦੇ ਭਾਜੀ ਇਹ।
ਇਹਨੂੰ ਤਾਂ ਵਿਚਾਰੇ ਨੂੰ ਆਉਂਦਾ ਹੀ ਨਹੀਂ ਟਰੈਕਟਰ, ਇਹ ਤਾਂ ਚਲਾਉਂਦਾ ਹੀ ਨਹੀਂ। ਆਜੋ ਵੀ ਸਿੰਘੋ, ਆ ਵੀ ਗੁਰਮੁਖ ਪਿਆਰਿਓ। ਉਹ ਸਿੰਘ ਆਪਣੇ ਚੱਲ ਗਿਆ ਪਰਨੇ ਬੰਨਣ, ਆਪਾਂ ਵੀ ਮਾੜਾ ਜਿਹਾ ਦੇਖ ਹੀ ਆਈਏ ਜਾ ਕੇ। ਮਾੜਾ ਜਿਹਾ ਚਪਲਾਂ ਦੀ ਹੋਈ, ਮਾੜਾ ਜਿਹਾ ਆਪਾਂ ਵੀ ਪਰਨਾ ਸੂਤ ਕਰਾਈਏ, ਦੇਖ ਆਈਏ। ਸਿੰਘੋ, ਦੂਜੀ ਟਰਾਲੀ ਦਾ ਨਹੀਂ ਪਤਾ ਆਪਾਂ ਨੂੰ
ਉਹ ਦੂਜੀ ਟਰਾਲੀ ਕਿੱਥੇ ਆ?
ਦੇਖੋ ਵੀ ਕਵਰ ਲੈ ਵਿੱਚ
ਹੈ। ਉਹ ਵੀ ਆ ਜਾਣਾ ਮੈਂ ਦੋ ਮਿੰਟ, ਮਾੜਾ ਜਿਹਾ ਮੈਨੂੰ ਪਰਨਾ ਦੇਖ ਲੈਂਦੇ। ਠੀਕ ਆ
ਓਏ
ਆਹ ਤੇ ਇੱਥੇ ਵੀ ਸੇਕ ਮਾਰਨ ਡਿਆ ਆਹ। ਆਹ ਦੇਖੋ ਜੀ, ਟਾਇਰਾਂ ਚੋਂ ਮੁੰਡਿਆਂ ਨੇ ਸੇਕ ਕਢਾਤਾ।
ਨਹੀਂ, ਉੱਥੇ ਬਾਥਰੂਮ ਚ ਕਰਦੇ ਜਾ ਕੇ।
ਮੁੰਡਾ ਜੇ ਤੈਨੂੰ ਕਿਤੇ ਦੇਖ ਨੂੰ ਟਰੈਕਟਰ ਨਾ ਫੜਾਏ, ਉਹਨੂੰ ਚਲਾਉਣਾ ਨਹੀਂ ਆਉਂਦਾ, ਸੇਕ ਕਢਾਉਂਦਾ ਟਾਇਰਾਂ 'ਚ ਪੂਰਾ, ਟਾਇਰਾਂ ਦਾ ਧੂੰਆਂ ਕਢਾ ਦਿੰਦਾ ਇਹ।
ਧੂਆਂ ਕਢਾਉਂਦਾ ਟਾਇਰਾਂ ਦਾ ਕਹਿੰਦੇ। ਇਧਰ ਸਾਰੇ ਜਥੇਦਾਰਾਂ ਦੇ ਸਾਫੇ ਖੁੱਲੇ ਫਿਰਦੇ।
ਹਾਂ ਆਹ ਲਓ ਜੀ ਜੱਥੇਦਾਰ।
ਜਥੇਦਾਰ ਹੋਣੀ ਫਿਰ ਖਿੱਲਰ ਗਏ, ਜਥੇਦਾਰ ਖਿੱਲਰ ਗਏ, ਲੰਗਰ ਪ੍ਰਥਾ ਖਿੱਲਰ ਗਈ।
ਹਾਂਜੀ, ਆਹੋ, ਪ੍ਰਥਾ ਪ੍ਰਥਾ ਕਾਦੀ, ਉਹ ਤਾਂ ਉਦਾਂ ਹੀ।
ਚੱਲ ਕੋਈ ਨੀ, ਇਕੱਠੇ ਹੋ ਜਾਓ।
ਲਓ ਜੀ, ਆਪਾਂ ਹੁਣ ਲੱਭਦੇ ਆ ਜਾਓ, ਆਪਾਂ ਆਪਣੇ ਵਾਲੀ ਦੂਜੀ ਟਰਾਲੀ ਦੇਖ ਆਈਏ। ਉਹ ਦੂਜੀ ਟਰਾਲੀ ਵੀ ਦੇਖ ਲਓ, ਆ ਜਾ ਆ ਜਾ ਮਾੜਾ ਜਿਹਾ ਕਮਲਾ, ਆਪਾਂ ਚੱਲੀਏ ਟਰਾਲੀ ਦੇਖ ਕੇ ਆਈਏ। ਆ ਜਾ ਪ੍ਰੀਤ, ਉਹ ਟਰਾਲੀ ਦੇਖਣ ਚੱਲੇ ਦੂਜੀ। ਹੁਣ ਆਪਾਂ ਤੁਰੇ ਜਾਂਦੇ, ਤੈਨੂੰ ਦਿਖਾਵਾਂਗੇ ਕਿੱਥੇ ਲੱਗੀ ਆਪਣੀ ਦੂਜੀ ਟਰਾਲੀ। ਦੇਖੋ ਵੀ ਕਿੱਥੇ ਲੱਗਾ ਆਪਣਾ ਦੂਜਾ ਛੱਤੀ ਦਸ। ਉਹ ਤੇ ਟਰੈਕਟਰ ਉਹ ਖੜਾ, ਉਹਦੇ ਉਹ ਖੜਾ ਉੱਥੇ। ਆ ਜਾ।
ਇਹ ਗਿਆਨੀ ਹੋਣੀ ਖੜੇ ਆ।
ਐ
ਆ ਗਿਆਨੀ ਹੋਣੀ ਨੂੰ।
ਕਿਹੜੇ ਸੁੱਖਾ ਕਹਿੰਦਾ ਜਾਣੇ ਆ ਸੁੱਖਾ।
ਇੱਧਰ ਕਹੀਂ ਔਕ ਢਿੱਲੀ ਕਰਦੀ ਆ,
ਨਿਕਲਣੀ ਨਹੀਂ ਸੀ ਉਦਾਂ।
ਟਰਾਲੀ ਦਿਖਾ।
ਖਲਾਰਾ ਤਾਂ ਨਹੀਂ ਦੀਂਦਾ ਕਿਤੇ।
ਉਹਦਾ ਵਾਜਾ ਮਾਰੇਗਾ, ਮਗਰ ਨਹੀਂ ਦੇਖਿਆ ਕਿਸੇ ਨੇ।
ਸਹੀ ਗੱਲ ਆ।
ਰੋਕਣ ਨੂੰ ਵਾਜਾ ਮਾਰੇਗਾ, ਬੰਦੀ ਸਾਹਿਬ ਰੋਕ ਲਓ, ਸਾਨੂੰ ਭੁੱਖ ਲੱਗੀ ਆ।
ਪੈ ਗਈ ਆ।
ਇਹ ਨਹੀਂ ਦੇਖਿਆ।
ਇਹ ਉੱਤੇ ਉੱਤਰ ਕੇ ਪੈਰ ਰੱਖ ਰੱਖ ਉਤਰਦੇ ਰਹੇ, ਮੈਂ ਲੰਘਣ ਲੱਗਾ ਦੇਖੀ।
ਨਿਕਲਣੀ ਸੀ, ਨਿਕਲਣੀ ਨਹੀਂ ਉਸਤਾਦ ਉਹਨਾਂ ਵਿੱਚੋਂ ਪੈਨ। ਹਾਂ।
ਚਲੋ ਕੋਈ ਗੱਲ ਨਹੀਂ। ਓਏ ਕੁਛ ਨਹੀਂ ਆ, ਕੁਛ ਨਹੀਂ ਆ, ਡਿੱਗ ਜਾਂਦੇ ਡਿੱਗ ਜਾਂਦੇ।
ਹੁਣ ਲੱਗੇ ਆਪਾਂ ਮੱਥਾ ਟੇਕਣ ਬੜੇ ਰੋਏ ਦੇ ਨਾਲ ਹੀ।
ਇੱਥੇ ਤਾਂ ਵਧੀਆ ਆ ਗਏ ਅਸੀਂ, ਪ੍ਰਸ਼ਾਦਾ ਛਕਣ ਚੱਲਦੇ ਆ।
ਵਾਹਿਗੁਰੂ ਜੀ, ਪਰ ਮੱਥਾ ਟੇਕੇ ਹੀ ਇਹ ਮਾੜਾ ਜਿਹਾ। ਤੇ ਹੁਣ ਆਪਾਂ ਚੱਲੇ ਆ ਜੀ ਪ੍ਰਸ਼ਾਦਾ ਛਕਣ। ਅੱਧੇ ਸਿੰਘ ਹਜੇ ਆਪਣੇ ਮੱਥਾ ਟੇਕਣ ਲੱਗੇ ਆ ਤੇ ਆਪਾਂ ਚੱਲੇ ਆ ਛਕਣ ਪ੍ਰਸ਼ਾਦਾ। ਅੱਧੇ ਸਿੰਘ ਮੱਥਾ ਟੇਕ ਕੇ ਤੇ ਫੇਰ ਛਕਣਗੇ, ਤੇ ਮੈਂ ਤੇ ਗੌਰਵ ਅਸੀਂ ਦੋਵੇਂ ਚੱਲੇ ਆ ਪ੍ਰਸ਼ਾਦਾ ਛਕਣ। ਦਿਖਾਉਂਦੇ ਆਪਣੀ ਅੱਧੀ ਸੰਗਤ ਤੁਹਾਨੂੰ ਲੱਭ ਜਾਣੀ ਲੰਗਰ ਹਾਲ ਚੋਂ। ਅੱਧ ਨਾਲੋਂ ਵੱਧ ਸਿੰਘ ਆਪਣੇ ਇੱਧਰ ਹੀ ਹੋਣੇ ਆ ਲੰਗਰ ਹਾਲ 'ਚ ਹੀ। ਦਿਖਾਉਂਦੇ ਤੁਹਾਨੂੰ ਜਾ ਕੇ ਆਪਾਂ, ਇਹਦੇ ਨਾਲ ਦੀ ਨਾਲ ਬਣੇ ਰਹੋ। ਲੋ ਜੀ, ਪ੍ਰਸ਼ਾਦਾ ਆਪਾਂ ਛਕ ਲਿਆ, ਵੱਧੇ ਸਿੰਘ ਆਪਣੇ ਜੇ ਛਕਦੇ ਆ। ਉਧਰ ਆਪਣੇ ਸਾਹਮਣੇ ਲੰਗਰ ਹਾਲ ਆ ਤੇ ਪ੍ਰਸ਼ਾਦੇ ਸਿੰਘ ਛਕਦੇ, ਅੱਧੇ ਛਕੇ ਆ, ਆਪਾਂ ਵੀ ਛਕ ਲਿਆ ਤੇ ਹੁਣ ਆਪਾਂ ਤੈਨੂੰ ਫੇਰ ਮਿਲਦੇ ਜਾਣ ਲੱਗੇ।
ਲਓ ਜੀ ਸਿੱਖ ਸੰਗਤ ਜੀ, ਆਪਾਂ ਪਹੁੰਚ ਚੁੱਕੇ ਆ ਪਿੰਡ, ਸੰਗਤਾਂ ਉਤਰ ਰਹੀਆਂ ਵਾ। ਦੂਜੀ ਟਰਾਲੀ ਆਪਣੀ ਉਹਦੇ ਸਾਹਮਣੇ ਖੜੀ ਆ। ਤੇ ਆਹ ਦੇਖੋ ਜੀ, ਸਿੰਘ ਆਪਣੇ ਉਤਰ ਰਿਹਾ ਟਰਾਲੀਆਂ ਚੋਂ। ਤੇ ਉਧਰੋਂ ਉਹ ਤਾਂ ਸੰਗਤ ਨੇ ਖਿੱਚ ਲਈ ਤਿਆਰੀ ਆਪੋ ਆਪਣੀ, ਸੰਗਤ ਉਤਰੀ ਜਾਂਦੀ ਆ ਉਧਰੋਂ। ਆਪਾਂ ਵੀ ਬਸ ਲੱਗੀ ਖਿੱਚ ਕੇ ਤਿਆਰੀ, ਆਪਾਂ ਵੀ ਲਾਈਏ ਸਮਾਨ। ਸਾਰੀ ਸੰਗਤ ਲਾਈ ਜਾਂਦੀ ਸਮਾਨ। ਹੋ ਜਾਓ ਵੀ ਤਿਆਰ ਮੁੰਡੇ। ਹਾਂਜੀ, ਕੀ ਹੋਇਆ ਜੀ?
ਵਲੌਗਰ ਸਾਹਿਬ ਆ ਗਿਆ ਇੱਧਰ। ਕੀ ਹੋਇਆ? ਹੱਥ ਠਰੇ ਆ ਸਾਡੇ ਤੇ ਗੋਡੇ ਦਾ ਉਹਦੇ ਤੋਂ ਦੱਸਦੀ ਹੁਣ ਬਸ।
ਓਹੋ, Don't worry, don't worry. ਓਏ ਮਾਨੇ ਦਸ ਹੁਣ ਵਾਲਾ ਟੇਚੀ ਉਰਾਂ ਨੂੰ ਖਿੱਚ ਲਿਆਈ। ਓ ਹੋ ਉਹ ਕਿੱਧਰੋਂ ਆਇਆ ਓਏ?
ਇਕੱਠੇ ਕਰਕੇ ਉਡਾ ਦੇ ਮਾੜਾ ਜਿਹਾ, ਇਕੱਠੇ ਮੈਂ ਥੱਕ
ਹੁਣ ਆਪਾਂ ਤੈਨੂੰ ਮਿਲਦੇ ਆਂ ਜੀ, ਇੱਕ ਵਾਰੀ ਸਾਰਾ ਸਮਾਨ ਸਮੂਨ ਆਪਾਂ ਲਾ ਲਈਏ ਥੱਲੇ, ਤੈਨੂੰ ਫੇਰ ਸਾਰਾ ਆਪਾਂ ਹਨਾ ਸੈਟਿੰਗ ਕਰਕੇ ਤੇ ਫੇਰ ਤੈਨੂੰ ਇੱਕ ਵਾਰੀ ਟੱਕਰਦੇ ਦੋਹਰੇ ਗੇੜੇ, ਫੇਰ ਆਪਾਂ ਮਿਲਦੇ ਤੈਨੂੰ।
ਤੇ ਲਓ ਜੀ, ਆਪਣੇ ਅਮਰੀਕ ਸਿੰਘ, ਅਮਰੀਕ ਸਿੰਘ ਭਾਈ ਤੇਰਾ ਪੱਕਾ ਨਾਂ ਕੀ? ਅਮਰੀਕ ਸਿੰਘ ਭਾਈ ਨੇ ਪੂਰੀ ਸੇਵਾ ਕੀਤੀ ਜਿੱਦਾਂ ਇੱਥੋਂ ਗਿਆ ਸੀ, ਪੂਰੀ ਨਿਭਾਈ ਆ, ਮਨ ਖੁਸ਼ ਹੋ ਗਿਆ ਜੀ। ਤੇ ਆਪਣੇ ਜਗਵਿੰਦਰ ਭਾਈ ਹੁਣਾਂ ਨੇ ਵੀ ਬਹੁਤ ਸੇਵਾ ਨਿਭਾਈ ਆ। ਭਾਜੀ ਭਾਜੀ ਤੁਸੀਂ ਬਹੁਤ ਸੇਵਾ ਨਿਭਾਈ ਆ, ਬਹੁਤ ਬਹੁਤ ਧੰਨਵਾਦ ਸੰਗਤ ਦਾ। ਸ਼ਾਪਿੰਗ ਚੰਗੀ ਕਰਕੇ ਲਿਆਏ ਆਪਦੇ ਭਤੀਜੇ ਲਈ, ਟਰੈਕ ਲਿਆ ਨਹੀਂ, ਉਹ ਅੱਛਾ ਜੀਪ ਲਿਆਏ ਆ। ਤੇ ਇੱਧਰ ਬਿਸਤਰੇ ਬੁਸਤਰਿਆਂ ਨੂੰ ਲੜੀ ਜਾਂਦੇ ਖਣੀ, ਹੋ ਗਿਆ ਜੋ ਵੀ ਮਸਲਾ ਹੱਲ ਹੋ ਗਿਆ ਵਾ। ਇੱਧਰ ਟਰਾਲੀ ਸਮਾਨ ਲੱਭਣ ਨਹੀਂ ਡਿਆ ਸਿੰਘਾਂ ਨੂੰ।
ਓਏ ਆ ਵੀ ਆਪਣਾ ਹੀ ਆ ਗੱਲ।
ਉਹ ਕੀ ਗਵਾਚ ਗਿਆ ਸਿੰਘੋ ਤੁਹਾਡਾ?
ਕੱਛਾ ਬਣਾਣਾ ਦੇਖੀ ਵਿੱਚ।
ਓਹੋ, ਆਪਣੇ ਤਾਂ ਉਹੀ ਨੀ ਰੋਕ ਆਉਣ ਡੇ।
ਇਹ ਵੀ ਆਪਣਾ ਹੀ ਆ।
ਵਿੱਚ ਹੀ ਆ ਟਰਾਲੀ ਚ ਹਲੇ ਟਰੈਕ। ਤੇਲ ਵੀ ਤੁਹਾਨੂੰ ਦੱਸ ਦੇ ਕਿੰਨਾ ਖਾ ਗਿਆ, ਮੇਰੇ ਹਿਸਾਬ ਨਾਲ ਸੱਤ ਅੱਠ ਹਜ਼ਾਰ ਦਾ ਖਾ ਗਿਆ। ਪਹਿਲਾਂ ਕਹਿੰਦੇ ਬਹੁਤ ਖਾਈ ਜਾਂਦਾ ਤੇਲ, ਪਰ ਇੰਨਾ ਨਹੀਂ। ਉਹਲਾ ਟੈਂਕੀ ਭਰਾਈ ਸੀ, ਮਲਸੀਆਂ ਵੀ ਗਏ, ਸ਼ਾਹਕੋਟ ਵੀ ਗਏ। ਉਹ ਵੀ ਫਾਈਨਲੀ ਆਪਾਂ ਘਰੇ ਪਹੁੰਚ ਗਏ। ਆਪਣੀ ਯਾਤਰਾ ਬਹੁਤ ਵਧੀਆ ਰਹੀ। ਤੇ ਟਰਾਲੀ ਅੰਦਰ ਪਾਰਕ ਕਰਤੀ ਆ ਤੇ ਸਵੇਰ ਨੂੰ ਪੱਲੀਆਂ ਪੁੱਲੀਆਂ ਖੋਲਾਂਗੇ, ਦੂਜੀ ਫੜ ਤੇ ਪਈ ਆ। ਤੇ ਆਪਾਂ ਇੱਥੇ ਲਾ ਕੇ ਪਾਰਕ ਕਰਤੀ ਤੇ ਸੁੱਖੇ ਨੇ ਟਰਾਲੀ ਬੈਕ ਲਵਾਈ ਆ, ਦੇਖ ਲਓ। ਉਹ ਡਰਮ 'ਚ ਵੱਜ ਗਈ, ਫੇਰ ਕਹਿੰਦੇ ਡਰਾਈਵਰ ਦੀ ਗਲਤੀ।
ਨਹੀਂ, ਮੈਂ ਡਰਮ ਸਾਈਡ ਤੇ ਕੀਤਾ।
ਉਹ ਇੱਥੇ ਕਿੱਥੇ ਆ ਉਹ ਸੁੱਖੇ ਨੇ।
ਓਏ, ਇੱਥੇ ਤਾਂ ਹੋਣਾ ਹੀ ਨਹੀਂਗਾ, ਉੱਥੇ ਕੱਢਣੀਆਂ ਪੈਣੀਆਂ, ਚੱਲ ਕੱਢਦਾ ਮੈਂ।
ਅਸੀਂ ਰਜਾਈਆਂ ਕੱਢਣੀਆਂ, ਸੌਣ ਤੋਂ ਬੈਠੇ ਆ। ਤੇ ਇੱਧਰ ਮੇਰੇ ਹਿਸਾਬ ਨਾਲ ਖੋਲਿਆ ਅਸੀਂ, ਮੈਂ ਕਿਹਾ ਚੱਲ ਤਾਕੀ ਥਾਣੀ ਕੱਢ ਲੈਂਦੇ, ਇਹਦਾ ਚੇਤਾ ਨਹੀਂ ਵਿੱਚ ਸਾਰਾ ਸਮਾਨ ਲੋਡ ਕੀਤਾ ਇਹਦੇ ਸਾਡਾ। ਹਾਂ ਹਾਂ, ਰੱਖ ਦੇ ਰੱਖ ਦੇ ਕੋਈ।
ਤੇ ਹੁਣ ਆਪਾਂ ਉੱਤੋਂ ਦੀ ਜਾਂਦੇ ਇਹਦੇ ਤੇ ਲੋ ਵੀ ਮਾਰਨੀ ਪੈਣੀ ਹੈ ਨਾ। ਸਾਡਾ ਸੀਗਾ ਇਰਾਦਾ ਤੇ ਵੀ ਇੱਥੋਂ ਦੀ ਕੱਢ ਲੈਂਦੇ, ਇੱਥੇ ਤਾਂ ਸਿਲੰਡਰ ਸਿਲੰਡਰ ਪਏ ਉਦਾਂ ਹੀ ਪਏ। ਤੇ ਟਰਾਲ ਖਾਨਾ ਗਿੱਲਾ ਬਹੁਤ ਹੋ ਗਿਆ, ਪਤਾ ਔਰ ਗਿੱਲੀ ਖਾਨਾ ਹੋ ਗਈ ਸੁੱਖਿਆ ਟਰਾਲੀ ਇੰਨੀ ਓਏ। ਉਹ ਨਹੀਂ ਯਾਰ, ਰੋਜ਼ ਇੱਥੇ ਰਹਿੰਦੇ ਆਪਾਂ।
ਉੱਥੇ ਟਿੱਗੀ ਰਹਿੰਦੀ ਨਾ, ਹੁਣ ਹਵਾ ਨਾ ਹੋ ਗਈ ਹੋਣੀ।
ਹਾਂ, ਸਮਾਨ ਸਮੂਨ ਵਿੱਚ ਕਈ ਕੁਛ ਚਾਨੇ ਚੂਨੇ ਗਿੱਲੀਆਂ ਲੋਡ ਕਰ ਲਏ, ਸਵੇਰ ਨੂੰ ਖੋਲਾਂਗੇ। ਆਹ ਰਜਾ ਖਾਨਾ ਆ ਆਪਣਾ ਛੱਤੀ ਤੀਹ ਖੜਾ ਜਿਹੜਾ ਡੇਢ ਸੌ ਪਲੱਸ ਕਹਿੰਦੇ ਕਰ ਦਿੱਤਾ, ਕੀਤਾ ਤਾਂ ਨਹੀਂ ਉਹਦਾ। ਚਲੋ ਮਾਫੀ ਮੰਗਦੇ ਆਪਾਂ ਆਪਣੇ ਸਬਸਕ੍ਰਾਈਬਰਾਂ ਤੋਂ। ਤੇ ਇਹਨੂੰ ਕਰਨਾ ਜ਼ਰੂਰ, ਉਦੋਂ ਟਾਈਮ ਹੈ ਨਹੀਂ ਮਿਲਿਆ ਉਦੋਂ। ਸਰਵਿਸ ਤਾਂ ਆਪਾਂ ਇੱਕ ਭਾਈ ਨੇ ਕਮੈਂਟ ਕੀਤਾ ਸੀ ਵੀ ਸਰਵਿਸ ਤੁਸੀਂ ਕੰਪਨੀ ਤੋਂ ਨਹੀਂ ਕਰਾਉਂਦੇ। ਭਾਜੀ ਸਰਵਿਸ ਆਪਾਂ ਆਪ ਹੀ ਕਰ ਲਈਦੀ, ਬਾਬੇ ਦੀ ਮਿਹਰ ਨਾਲ ਇੰਨਾ ਨਹੀਂ ਕੰਮ ਹੁੰਦਾ। ਬਾਕੀ ਚਲੋ ਕੰਪਨੀ ਜਿਹੜੀ ਕਰਾਉਂਦੇ ਥੋੜ੍ਹੀ ਜ਼ਿਆਦਾ ਵਧੀਆ ਹੁੰਦਾ ਵਾ, ਪ੍ਰੋਫੈਸ਼ਨਲ ਤਰੀਕੇ ਨਾਲ ਹੋ ਜਾਂਦੀ। ਇਹ ਥੋੜ੍ਹਾ ਘਰੇਲੂ ਕੰਮ ਹੋ ਜਾਂਦਾ, ਕੋਈ ਸੈਟਿੰਗ ਹੈ ਲੱਗੀ ਤਾਂ ਫਿਰ ਥੋੜ੍ਹਾ ਕੰਮ ਮਹਿੰਗਾ ਪੈਂਦਾ ਵਾ। ਆਹ ਡਰਮ ਵਗੈਰਾ ਵੀ ਇੱਧਰ ਦੀ ਆ ਜਾ, ਉੱਧਰ ਦੀ ਰਹਿਣ ਦੇ। ਤੇ ਲਾਈਟਾਂ ਲੂਟਾਂ ਬੰਦ ਕਰ ਦਈਏ, ਤੁਹਾਡਾ ਭਲਾ ਹੋ ਜਵੇ। ਡੱਗ ਚੱਲੇ ਸੀ ਬਾਬੇ। ਆਲੂ ਵਾਲੀ ਮਸ਼ੀਨ ਅੰਦਰ ਲਾ ਦਿੱਤੀ ਕਿ ਤੁਹਾਨੂੰ ਪਤਾ ਮੀਂਹ ਦਾ ਮੌਸਮ ਹੋਇਆ। ਹੁਣ ਸਾਰਾ ਸਮਾਨ ਅੰਦਰ ਲਾਉਂਦੇ ਆਪਾਂ, ਤੁਹਾਨੂੰ ਕਿਸੇ ਦਿਨ ਵਲੌਗ 'ਚ ਮਿਲਦੇ ਆ। ਤੇ ਧੰਨਵਾਦ ਤੁਹਾਡਾ। ਆਪਣਾ ਵਲੌਗ ਇੱਥੇ ਸਮਾਪਤ ਹੁੰਦਾ, ਵਲੌਗ ਕਾਫੀ ਲੰਮਾ ਹੋ ਗਿਆ ਹੁਣ। ਤੇ ਆਪਣਾ ਧੰਨਵਾਦ ਸੁੱਖਾ ਭਾਜੀ ਕਰ ਦਿੰਦੇ ਆ।
ਧੰਨਵਾਦ ਸਾਰਿਆਂ ਨੂੰ ਮੇਰੇ ਵੱਲੋਂ ਵੀ।
ਮੰਗਦਾ ਭੀਖ ਮੰਗਦਾ ਵਾ। ਹਾਂ,
ਨਹੀਂ ਨਹੀਂ, ਭੀਖ ਮੰਗਣ ਵਾਲੀ ਤਾਂ ਹੋਇਆ ਪਿਆ ਹੁਣ ਤਾਂ ਕੰਮ।
ਨਹੀਂ ਨਹੀਂ, ਧੰਨਵਾਦ ਕਰੋ ਤੂੰ ਕਿ ਨਾਲੇ ਚੈਨਲ ਸਬਸਕ੍ਰਾਈਬ ਕਰੋ।
ਧੰਨਵਾਦ, ਚੈਨਲ ਨੂੰ ਸਬਸਕ੍ਰਾਈਬ ਕਰੋ, ਫੋਲੋਅਰਸ ਵਧਾਓ, ਲਾਈਕ, ਕਮੈਂਟ, ਸ਼ੇਅਰ।
ਚੈਨਲ ਦੇ ਕਿਹੜੇ, YouTube ਦੇ ਕਿਹੜੇ ਫੋਲੋਵਰ ਹੁੰਦੇ?
ਉਹ ਹੁਣ ਏਡੀ ਦੂਰੋਂ ਆਏ ਨਾ, ਤਾਂ ਕਰਕੇ ਬਣ ਗਏ ਆ।
ਜਿੱਦਾਂ ਵੀ ਹੈਗੀ ਆਪਣੇ ਸਭ ਸੁਭ ਢਿੱਲੇ ਆ ਨਾ ਜਿੱਦਾਂ।